ਹਾਂ ਇਹ ਨਹੀਂ ਆਪਾਂ ਨੇ ਚੱਲ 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 ਚੱ ਆਜਾ ਜੀ ਦੋ ਨੰਬਰ ਤੇ 2.5 ਕਿਲੋਟਾਜਾ 40 ਦੇ ਬਾਈ ਦੋ ਨੰਬਰ ਉਥੇ ਨਾ ਸੀ ਦੋ ਨੰਬਰ ਤੇ ਦੋ ਨੰਬਰ 40 ਪੈਣੀ 30 ਡਿਗਰੀ 40 ਜੀ ਬਿਲਕੁਲ ਪ੍ਰਿੰਟ ਕਰ ਦੇਗੀ ਆ 40 ਦਾ ਹੀ ਹੈ ਹਾਂਜੀ ਹਾਂਜੀ ਹੈਲੋ ফটলে লাইক ਮੇਰਾ ਨਾਮ ਹਰਨੁਮਰ ਕੁਮਾਰਾ ਜੀ ਹਾਂ ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਹੈ ਮੇਰਾ ਭਰਾ ਸਜੀਵ ਕੁਮਾਰਾ ਜੀ ਜੋ ਲਾਈਨਮੈਨ ਸੀ ਬਿਜਲੀ ਬੋਰਡ ਦੇ ਵਿੱਚ ਜਿਹੜੇ ਦੀ ਕਰੰਟ ਲੱਗਨ ਕਰ ਡੈਥ ਹੋ ਗਈ ਤੇ ਉਹਦਾ ਸਦਮਾ ਨਾਲ ਸਹਿੰਦੋ ਮੇਰੀ ਚਾਚੀ ਸ਼ਮਲੋ ਦੇਵੀ ਉਹਨਾਂ ਦੀ ਵੀ ਰਾਤ ਡੈਥ ਹੋ ਦੋਨਾਂ ਮਾਪ ਪਤੀ ਦਾ ਮਾਪੁੱਤਾਂ ਦੀ ਡੈਥ ਹੋ ਇਹ ਡਿਊਟੀ ਕਿੱਥੇ ਕਰ ਰਹੇ ਸੀ ਕਿੱਥੇ ਗਏ ਸੀ ਇਹ ਬਾਵਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ ਟਿੰਕੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ ਇੱਥੇ ਇਹ ਜੌਬ ਸੀ ਇਹਨਾਂ ਦੀ ਤੇ ਡਿਊਰਿੰਗ ਜੋਬ ਇਹਦੀ ਡੈਥ ਹੋਈ ਆ ਵਰਕਿੰਗ ਦੇ ਵਿੱਚ ਨਹੀਂ ਟਰਾਂਸਫਰੋਂ ਤੇ ਕੋਈ ਫਾਲਟ ਵਗੈਰਾ ਦੱਸ ਰਹੇ ਨਹੀਂ ਫਾਲਟ ਇਹਦਾ ਹੀ ਵਿਭਾਗ ਦੱਸੂਗਾ ਉਹ ਦੱਸੂਗਾ ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਸਾਨੂੰ ਤਾਂ ਜਦੋਂ ਪਤਾ ਲੱਗਿਆ ਤਾਂ ਸਿੱਧੇ ਇੱਥੇ ਪਹੁੰਚੇ ਜਮੋਤ ਦੇ ਕਾਰਨ ਤਾਂ ਤਾਂ ਨਹੀਂ ਹਣੀ ਕੋਈ ਮੋਤ ਦੇ ਤਾਂ ਵਿਭਾਗ ਦੁਆਰੇ ਦੱਸਿਓ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੇ ਨੂੰ ਜੋਬ ਤੇ ਬੱਚੇ ਛੋਟੇ ਛੋਟੇ ਨੇ ਇਹਦੀ ਬੇਟੀ 5 ਸਾਲ ਦੀ 1 2 ਸਾਲ ਦੀ ਆ ਉਹਨਾਂ ਦੇ ਬੱਚਿਆਂ ਦਾ ਸਰਕਾਰ ਕੋਲੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਆ ਅਸੀਂ ਪਰਿਵਾਰ ਨੇ ਜਿਹੜੇ ਦੋਸ਼ ਗੰਭੀਰ ਲਗਾਏ ਨੇ ਕੀ ਜਾਂਚ ਕੀ ਕਰ ਰਹੀ ਬਸ ਜਾਂਚ ਉਹਨਾਂ ਨੇ ਇਹ ਗਿਆ ਵੀ ਇਹ ਮਤਲਬ ਪਾਵਰਪਲ ਕੱਲ 22 12 25 ਨੂੰ ਤੇ ਡਰਾਨੇ ਡਿਊਟੀ ਸੰਜੀਵ ਕੁਮਾਰ ਸੀਗਾ ਪਿੰਡ ਭੂੜਿਆਂ ਦਾ ਉਹ ਮਹਿਕਮਾ ਬਿਜਲੀ ਪੂਰ ਵਿੱਚ ਡਿਊਟੀ ਕਰਦਾ ਸੀ ਤੇ ਡਰਾਨੇ ਡਿਊਟੀ ਉਹ ਵੀ ট্রান্সਫਾਰਮਰ ਉੱਤੇ ਜੜਿਆ ਹੋਇਆ ਸੀਗਾ ਤੇ ਉਹ ਫਾਲਟ ਕੱਢ ਰਿਹਾ ਸੀ ਅਚਾਨਕ ਲਾਈਟ ਆਨ ਕਰਨ ਤੇ ਉਹ ਘੰਟਾ ਲਗੜ ਕਰਨੀ ਚੱਲ ਗਿਆ ਡਰਾਨੇ ਉਹ ਉਹ ਦੀ ਬੈਸ ਹੋ ਗਈ ਸਰ ਕੋਈ ਐਂਗੈਲੀ ਕਿਸੇ ਸਾਹਮਣੇ ਆਈ ਪਰਵਾਰ ਨੇ ਜੀ ਤੇ ਵੀ ਦੋਸ਼ ਲਗਾ ਕੇ ਫਾਦਰ ਸਾਹਿਬ ਦਾ ਕਹਿਣਾ ਹੈ ਵੀ ਇਹ ਮਤਲਬ ਕੋਈ ਜੀ ਨਾ ਗਿਆ ਭਰਪੀ ਸਿੰਘ ਵੀ ਉਹਨਾਂ ਵੱਲੋਂ ਇਹ ਪਰਮਟਨਿਸ ਲਿਆ ਗਿਆ ਉਹਨਾਂ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਜੀ ਭਰਪੀ ਸਿੰਘ ਨੇ ਕਦਮ ਚੁੱਕਿਆ ਮਦਰ ਤੇ ਨਾਲ ਫਿਰ ਬਾਅਦ ਚ ਬ੍ਰਿਤੋ ਦੀ ਮਾਂ ਦੀ ਵੀ ਮੌਤ ਹੋ ਗਈ ਪਤਾ ਹੁਣ ਪਤਾ ਲੱਗਿਆ ਸਾਲੂ ਜੀ ਦੀ ਰਾਤ ਕਿਤੇ ਉਹਦੀ ਮਾਂ ਨੂੰ ਅਟੈਕ ਆਇਆ ਉਸ ਲੀਵ ਮਾ ਜਿਹੜਾ ਕੌੜੇ ਦੀ ਜੱਟ ਹੋਈ ਆ ਉਹਦੀ ਮਾਤਾ ਵੀ ਜੱਟ ਸਰ ਫਿਰਾਲ ਪੁਲਿਸ ਨੇ ਕੋਈ ਗ੍ਰਿਫਤਾਰੀ ਲਈ ਕੋਈ ਤਕਰੀਰਾ ਖਾਲ ਕੁਛ ਨਹੀਂ ਐਫ ਆਈ ਆਰ ਲੋਜ ਹੋਗੀ ਜਲਦੀ ਉਹਨੂੰ ਅਰੈਸਟ ਕਰ ਲਾਂਗੇ